ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਇੱਕੋ ਹੀ ਗਾਂ ਤੁਹਾਨੂੰ ਵਿਖਾਉਣੀ ਹੈ। ਸੂਈ ਸਵਾਈ ਆ, ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ, ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਵੀਰ ਜੀ ਆਪਣਾ ਜਿੰਦਾ ਹੈ ਤੇ ਫੋਨ ਨੰਬਰ ਮੇਰਾ ਹੈਗਾ 9914460394।
ਹਾਂਜੀ। ਠੀਕ ਹੈ ਜੀ।
ਤੇ ਸ਼ਹਿਰ ਅੰਮ੍ਰਿਤਸਰ ਹੈ, ਜ਼ਿਲ੍ਹਾ ਵੀ ਅੰਮ੍ਰਿਤਸਰ ਹੈ ਤੇ ਪਿੰਡ ਵੀਰ ਜੀ ਆਪਣਾ ਗਰਵਾਲੀ ਹੈ, ਤਰਨਤਾਰਨ ਰੋਡ ਤੇ।
ਠੀਕ ਹੈ। ਇਹ ਜਿਹੜਾ ਨਵਾਂ ਪੁਲ ਬਣਿਆ, ਫਲਾਈਓਵਰ ਜਿਹੜਾ ਨਵਾਂ ਬਣਿਆ,
ਹਾਂਜੀ ਹਾਂਜੀ, ਫਲਾਈਓਵਰ ਜਿਹੜਾ ਨਵਾਂ ਬਣਿਆ ਵੀਰ ਜੀ, ਉੱਤਰ ਕੇ ਨਾਲ ਹੀ ਆਪਣਾ।
ਉਹਦੇ ਲਾਗੇ ਫਾਟਕ ਲਾਗੇ ਹੈ ਨਾ।
ਹਾਂਜੀ
ਠੀਕ ਹੈ ਜੀ। ਤੇ ਉਦਣ ਵਾਲਾ ਵਿਕ ਗਿਆ ਫਿਰ ਮਾਲ?
ਹਾਂਜੀ ਹਾਂਜੀ, ਉਹ ਵੀਰ ਜੀ ਉਦਣ ਇੱਕੋ ਬੰਦਾ ਲੈ ਗਿਆ ਸੀ।
ਅੱਛਾ, ਤੇ ਅੱਜ ਇੱਕੋ ਹੀ ਆ ਫਿਰ?
ਹਾਂਜੀ ਹਾਂਜੀ, ਇੱਕੋ ਹੀ ਵੀਰ ਜੀ।
ਠੀਕ ਹੈ, ਇਹੀ ਫੁਲਕਾਰੀ ਫੁਲਕੂਰੀ ਪਾ ਕੇ ਫਿਰ ਕੀਤੀ ਜੇ ਪੂਰੀ। ਤੇ ਬੱਚੇ ਦਾ ਅੱਜ?
ਇਹ ਹਾਂਜੀ ਹਾਂਜੀ, ਵੱਛੀ ਹੈ ਵੀਰ ਜੀ, ਵੱਛੀ ਹੈਗੀ ਜੀ।
ਅੱਛਾ, ਇਹਦੇ ਮਗਰ ਵੱਛੀ ਆ। ਕਿੰਨਾ ਚਿਰ ਹੋਇਆ ਜੀ ਸੂਈ ਨੂੰ?
ਇਹ ਵੀਰ ਜੀ ਕੱਲ 3 ਵਜੇ ਸੂਈ, ਕੱਲ ਦੀ ਸੂਈ ਜੀ।
ਅੱਛਾ, ਕੱਲ੍ਹ ਦੀ ਸੂਈ ਹੈ।
ਹਾਂਜੀ, ਬੋਲਾ ਯਾਰ ਵੀਰ ਜੀ
ਠੀਕ ਹੈ, ਅਜੇ ਤੇ ਬੋਲਾ ਹੀ ਹੋਣਾ ਇਹਦੇ ਕੋਲ ਤੇ। ਠੀਕ ਹੈ, ਕਿੰਨਾ ਕੁ ਹੋਊ ਬੋਲਾ ਇਹਦੇ?
ਇਹ 15 ਕਿਲੋ ਹੈ।
15 ਲੀਟਰ ਚਵਾ ਦੋਗੇ ਹੁਣ?
ਹਾਂਜੀ ਹਾਂਜੀ,
ਅੱਛਾ, ਅਜੇ ਤੇ ਖਾਲੀ ਤੇ ਨਹੀਂ ਕੀਤੀ ਹੋਣੀ?
ਖਾਲੀ ਨਹੀਂ ਕੀਤੀ, 15 ਕਿਲੋ ਬੋਲਾ ਹੈਗਾ ਵੀਰ ਜੀ। ਹਾਂਜੀ, ਇਹ ਵੀਰ ਜੀ 20 ਕਿਲੋ ਦੁੱਧ ਚੋਂਦੀ ਆ।
ਅੱਛਾ, ਤੇ ਕਿੰਨਾ ਕੁ ਚਵਾਈ ਜਾਊਗੀ ਇਹ? ਅੱਛਾ, ਲੈ ਖੋਲੋ ਹਾਂ ਫਿਰ ਤੋਰ ਦਈਏ। ਤੇ ਚਵਾ ਚੂ ਵੀ ਤੁਹਾਨੂੰ ਇੱਕ ਵਾਰੀ ਚੈੱਕ ਕਰਾ ਦਿਆਂਗੇ। ਬਾਕੀ ਹੈਗੀ ਜਰਸੀ ਜਿਹਾ ਜਿਹੜੀ ਥੱਲਿਓਂ ਜਿਹੜੀ ਚੰਗੀ ਤਿਆਰ ਹੋਈ ਹੈ। ਹਾਂ, ਦੇਖ ਸਕਦੇ ਜੀ, ਉਸ ਤਰ੍ਹਾਂ ਹੀ ਸਾਫ਼ ਵੀ ਨਹੀਂ ਕੀਤੀ ਪੂਰੀ, ਅਜੇ ਉਸ ਤਰ੍ਹਾਂ ਹੀ ਪਿੱਛੋਂ ਲਿਬੜੀ ਹੈ ਜਿਹੜੀ ਸਾਰੀ। ਲੈ ਜਾ ਵੀਰ ਜੀ, ਦਿਖਾ ਦਈਏ ਵੀਰ ਜੀ ਇਹਦਾ ਚਵਾ ਫਿਰ ਆਪਾਂ।
ਹਾਂਜੀ ਹਾਂਜੀ ਵੀਰ ਜੀ,
ਆ ਵੇਖੋ ਵੀਰ ਜੀ, ਡਿੱਗ ਗਈ ਜੀ ਬੱਚੀ,
ਤੁਰਨਾ ਨਹੀਂ ਵਿਚਾਰੀ ਨੂੰ ਜੀ।
ਅਜੇ ਤੁਰਨ ਦੀ ਜਾਚ ਨਹੀਂ ਹੈ ਪੂਰੀ। ਇਹ ਯਾਰ ਦੇਖ ਸਕਦੇ, ਦੁੱਧ ਚੁੰਗਣ ਦੀ ਵੀ ਨਹੀਂ ਪੂਰੀ ਜਾਚ, ਤਾਜ਼ੀ ਸੂਈ ਹੈ ਜਿਹੜੀ ਇਹ।
ਬਾਕੀ ਆਹ ਦੇਖ ਸਕਦੇ, ਮਗਰ ਇਹਦੇ ਵੱਛੀ ਆ, ਜਰਸੀ ਵੱਛੀ ਆ ਮਗਰ ਵੀ ਇਹਦੇ। ਆਹ ਥਣ ਦੇਖ ਸਕਦੇ ਇਹਦੇ ਲਾਗੇ ਦਾ, ਕੋਈ ਰੱਸੀ ਰੁੱਸੀ ਪਾਉਣ ਦੀ ਲੋੜ ਨਹੀਂ ਵੀਰ ਜੀ।
ਨਹੀਂ ਨਹੀਂ ਹਰਪ੍ਰੀਤ ਜੀ, ਨਹੀਂ।
ਦਿਖਾ ਦਈਏ ਚਵਾ ਫਿਰ ਇਹਦਾ ਆਪਾਂ। ਅਗਲੇ ਥਣਾਂ ਦਾ ਚਵਾ ਦੇਖ ਸਕਦੇ ਜੀ।
ਕੋਈ ਹਰਪ੍ਰੀਤ ਜੀ ਭੂਰ ਨਾ ਹੋਊਗੀ, ਕੋਈ ਛੱਟਾ ਨਾ ਮਾਰੂਗੀ ਵੱਛੀ, ਐ ਸਾਫ।
ਠੀਕ ਹੈ, ਠੀਕ ਹੈ, ਚਲੋ ਦਿਖਾਈਏ ਹਾਂ ਚਵਾ ਇੱਕ। ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਈਏ ਵੀਰ ਜੀ ਇੱਕ ਵਾਰੀ। ਚਵਾ ਜਿਹੜਾ ਬੜਾ ਵਧੀਆ ਲੱਗਾ ਜਿਹੜਾ ਇਹਦਾ।
ਚਾਰ ਪੀਸ ਬੜਾ ਲੱਗਾ ਏ, ਥਣ ਬੜਾ ਲੱਗਾ ਵੇਖੋ।
ਦੱਸੀਏ ਵੀਰ ਜੀ ਫਿਰ ਮੁੱਲ ਇਹਦਾ ਆਪਾਂ।
ਇਹਦਾ ਮੁੱਲ ਹਰਪ੍ਰੀਤ ਜੀ ਫੋਨ ਤੇ ਕਰਾਂ।
ਅੱਛਾ, ਇਹਦਾ ਮੁੱਲ ਫੋਨ ਤੇ ਕਰਨਾ ਵਾ, ਜਾਇਜ਼ ਹੀ ਕਰਨਾ, ਨੋਰਮਲ ਹੀ।
ਹਾਂਜੀ ਹਾਂਜੀ, ਫੋਨ ਤੇ ਕਰਾਂਗੇ। ਜਾਇਜ਼ ਵੀਰ ਜੀ, ਜਾਇਜ਼ ਹੀ ਕਰਾਂਗੇ।
ਬਾਕੀ ਕੋਈ ਵੀਰ ਫੋਨ ਇੱਕ ਵਾਰੀ ਲਾਵੇ ਜ਼ਰੂਰ, ਲੋਹੜੀ ਹੈਗੀ ਆ।
ਹਾਂਜੀ ਹਾਂਜੀ ਹਰਪ੍ਰੀਤ ਜੀ, ਜਿਹਨੇ ਲੈਣ ਵਾਲੇ ਨੇ ਫੋਨ ਲਾਉਣਾ, ਜਿਹਨੇ ਲੈਣੀ ਹੋਊ ਪੁੱਛ ਲੂਗਾ ਫੋਨ ਤੇ, ਕੋਈ ਗੱਲ ਨਹੀਂ।
ਅੱਛਾ, ਠੀਕ ਆ। ਤੇ ਬਾਕੀ ਲੋਹੜੀ ਆ, ਮੋੜਿਓ ਨਾ ਫਿਰ ਕਿਸੇ ਨੂੰ।
ਨਹੀਂ ਨਹੀਂ, ਮੋੜਨਾ ਨਹੀਂ ਹਰਪ੍ਰੀਤ ਜੀ ਕਿਸੇ ਨੇ।
ਅੱਛਾ, ਕੋਈ ਵੈੜ ਦੇ ਹਿਸਾਬ ਨਾਲ ਮੁੱਲ ਲਾਵੇ, ਤੁਸੀਂ ਵੀ ਫਿਰ ਜਿਹੜੀ ਉਸ ਹਿਸਾਬ ਨਾਲ ਦੇ ਦਿਓਗੇ।
ਹਾਂਜੀ,
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਬਸ ਹਰਪ੍ਰੀਤ ਜੀ, ਸੂਈ ਸਵਾਈ ਆ ਤੇ ਆਪਦੀ ਨਿਰਖ ਪਰਖ ਕਰਕੇ ਲੈ ਜੇ ਅਗਲਾ।
ਹਾਂਜੀ, ਆਪਣੀ ਤਸੱਲੀ ਕਰਕੇ ਖੜੋ। ਬਾਕੀ ਤਾਜੀ ਸੂਈ ਆ, ਆਪਣੀ ਇੱਥੇ ਆ ਕੇ ਤਸੱਲੀ ਕਰਕੇ ਆਪਣਾ ਵੇਖ ਚਾਖ ਕੇ ਫੇਰ ਹੀ ਆਪਣੀ ਮਰਜ਼ੀ ਨਾਲ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।